ਮੇਰਾ ਨਾਮ ਸ਼ਾਲੂ ਆ ਤੁਹਾਨੂੰ ਕੀ ਲੱਗਦਾ ਮੈਂ ਉਹਦੀ ਭੈਣ ਆ ਉਹਦੀ ਵੱਡੀ ਸਿਸਟਰ ਆ ਮੈਂ ਉਹ ਮੇਰਾ ਬ੍ਰਦਰ ਛੋਟਾ ਇਹ じゃ ਕੋਈ ਕੰਮ ਨਹੀਂ ਸੀ ਗਰਦਾਰਾਂ ਨੇ ਮਾਰੇਗਾ ਬਾਹਰ ਬੁਲਾ ਕੇ ਫਾਰਮ ਤੇ ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈ ਗਿਆ ਕਰਨਾ ਨਾ ਪਹਿਲਾਂ ਉਹਨੂੰ ਕਿਰਪਾ ਨਾਲ ਵੜਾਓ ਰੋ ਪੱਟਾਂ ਤੋਂ ਟਾਂਕੇ ਸਿਰ 'ਚ 22 ਤਰੀਕ ਨੂੰ ਮੇਰੇ ਵੀਰੇ ਨੂੰ ਕਿਹੜਾ ਕਿੱਥੇ ਗੁਰਨਾਮ ਕੋਕੋ ਜਿ ਕੋਲੇ ਮੇਰੇ ਵੀਰਾਂ ਨੂੰ ਕੱਲਾ ਕੱਲਾ ਮੇਰਾ ਵੀਰਾ ਗੁਰਸੇਵਤ ਕਲਿਆਣ ਆਉਦਾ ਨਾਮ ਆ ਰਾਤ ਨੂੰ ਬੁਲਾਇਆ ਫੋਨ ਕਰਕੇ ਦੋ ਮੁੰਡੇ ਸੰਗਰੂਰਾਂ ਤੋਂ ਬੁਲਾਇਆ ਕਿੱਥੇ ਹੋਟਲ ਦੇ ਵਿੱਚ ਬੁਲਾਇਆ ਕਿਸੇ ਨੇ ਫੋਨ ਕਰਕੇ ਕਹਿੰਦਾ ਆ ਜਾ ਮੁੰਡੇ ਦੋ ਸੀ ਸੰਗਰੂਰ ਦੇ ਸੀ ਇੱਕ ਮੇਰਾ ਵੀਰਾ ਗੁਰਸੇਵਤ ਕਲਿਆਣ ਇੱਕ ਹੋਰ ਮੇਰਾ ਵੀਰਾ ਵਿਸ਼ਾਲ ਢਾਲੀ ਵਾਲਾ ਦੋਨੇ ਸੀ ਉਹਨੇ ਕੀ ਕੀਤਾ ਔਰੇ ਗੋਲੀ ਠੋਕੀ ਔਰੇ ਆਈ ਸਾਨੂੰ ਮਿਲਿਆ ਇਨਸਾਫ ਜੇ ਸਾਨੂੰ ਨਾ ਮਿਲਿਆ ਅਸੀਂ ਜਾਣੀਏ ਫਰਬਦੀ ਵੀ ਕੀ ਹੋਗਾ ਸੇਪ ਦੀ ਪਾਣਾ ਮੈਂ ਬੱਟੀ ਇਹ ਸਾਫ ਸਾਨੂੰ ਮਿਲੇਗਾ ਚਾਰ ਚਾਰ ਫੋਨ ਲੱਗ ਰਹੇ ਨੇ ਇਨਸਾਫ ਸਾਨੂੰ ਮਿਲੇ ਜੜੀ ਮਾਰਦਾ ਮੇਰਾ ਭਾਈ ਸਭ ਸਾਨੂੰ ਮਿਲੇ ਅਹੀ ਜੇ ਮੇਰੀ ਗਵਾਹੀ ਆ ਪੁੱਤ ਦੀ ਸਾਨੂੰ ਜੋ ਮੇਰਾ ਚਾਇਦਾ ਜੋ ਮੈਂ ਨੇ ਨਾ ਜਲਦ ਬੜੇ ਜਾਣਾ ਜੋ ਮੈਂ ਨੇ ਆਉਦੀ ਨਜ਼ਰਾਂੋਂ ਦੇਖਣਾ ਮੇਰਾ ਵੀਰਾ ਮੈਂ ਸੀ ਮੇਰਾ ਵੀਰਾ ਤਾਂ ਹੀ ਵਾਰ ਸੀ ਮੇਰਾ ਤੇਰਾ ਕਲਿਆਣ ਸੀ ਚਾਰ ਟਨ ਲਪਾਈ ਚਾਰ ਟਨਾਂ ਦਾ ਇੱਕ ਵੀਰ ਰੱਬ ਤੋਂ ਹੋ ਗਿਆ ਮਿਲਣਾ ਚਾਹੀਦਾ ਸਾਫ ਮਿਲਣਾ ਚਾਹੀਦਾ ਰਾਮਾ ਉਮਰ ਜ਼ੈਦੀ سزا ਦੇ ਚਾ ਜਾ ਜਾਨ ਫਾਰਸੀ سزا ਦੇ ਚਾ ਜਾ ਜਾਫਾਨਸੀ ਜੱਗ ਕਤਲ ਕੰਗਾ ਵੀਰਾਂ ਦਾ ਇਸ ਦੁਨੀਆਂ ਤੇ ਦੇਖਣਾ ਚਾਹੁੰਦੇ ਆ ਆਪਾਂ ਹੋਰ ਕਿੱਥੇ ਜਾਵੇ ਉਹ ਮੰਡਨ ਫਾਰਸੀ سزا ਬਾਤਲ ਜਾਨਸੀ ਦੀ سزا ਜਰ ਟੁੱਟ ਗਿਆ ਪੈਰਾਂ ਦਾ ਚਿਗੜਾ ਟੁੱਟ ਗਿਆ ਇੱਕੋ ਇੱਕ ਸੀ ਅੱਖਾਂ ਦਾ ਚਾਰ ਉਹ ਕੱਟ ਲਈਏ ਕਿੰਨਾਂ ਕੀਤਾਗਾ ਇਹ ਅਸਲ ਚ ਗੱਲ ਕੀ ਹੋਈ ਆ ਉੱਥੇ ਪਹਿਲਾਂ ਇਹ ਸੀ ਘਟਨਾ ਬਹੁਤ ਛੋਟੀ ਛੋਟੇ ਲੈਵਲ ਤੇ ਚੱਲੀ ਸੀ ਅੱਜ ਤੋਂ ਕੁੱਲ ਕ 10 ਦਿਨ ਪਹਿਲਾਂ ਇਹ ਮਤਲਬ ਲੜਾਈ ਹੋਈ ਸੀ ਆਪਸ ਚ ਸਾਡੇ ਮੁੰਡਿਆਂ ਦੇ ਸੱਤਾਵਾਰੀਆਂ ਗਈਆਂ ਨੇਗੀਆਂ ਸੱਤਾ ਵੱਜਣ ਤੋਂ ਬਾਅਦ ਉਹ ਹਸਪੀਟਲ ਲਿਜਾਏ ਗਏ ਨੇ ਉਹਨਾਂ ਨੂੰ ਨੰਗਿਆ ਤਲਵਾਰਾਂ ਨਾਲ ਵੜਿਆ ਗਿਆ ਪੁਲਿਸ ਨੇ ਕੀ ਕੀਤਾ ਚੱਕ ਕੇ 23 ਦੀ ਰਫਟ ਪਾਤੀ ਠੇਕੇਦਾਰਾਂ ਨੇ ਚਲੋ ਠੇਕੇਦਾਰਾਂ ਦਾ ਸਿਸਟਮ ਹੁੰਦਾ ਜੀ ਉਹਨਾਂ ਨੇ ਕੀ ਕੀਤਾ ਉਹ ਕਹਿੰਦੇ ਵੀ ਪ੍ਰਸ਼ਾਸਨ ਸਾਡੇ ਜੇਬ ਦੇ ਵਿੱਚ ਆ ਵੀ ਅਸੀਂ ਮਤਲਬ ਇਹ ਹੋਣ ਨਹੀਂ ਦਿੰਦੇ ਕੁਝ ਵੀ ਅਸੀਂ ਬਹੁਤ ਭੱਜੇ ਨੱਠੇ ਚਲੋ ਨਹੀਂ ਕੁਝ ਬਣਿਆ ਅਸੀਂ ਫੇਰ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ ਅੱਜ ਨਹੀਂ ਗੱਲ ਕੱਲ ਨਹੀਂ ਵਰਸ ਸੁਧਰੀ ਜਾਣਗੇ ਪਰ ਕੋਈ ਸਿਸਟਮ ਨਹੀਂ ਬਣਿਆ ਜੀ ਉਹ ਛੋਟੀ ਜੀ ਉਹ ਛੋਟੀ ਜੀ ਲੜਾਈ ਨੂੰ ਅੱਜ ਇਸ ਇਸ ਸਿਸਟਮ ਦੇ ਵਿੱਚ ਐਡਾ ਵੱਡਾ ਅੰਜਾਮ ਦਿੱਤਾ ਗਿਆ ਵਾ ਇਹ ਸਾਡੇ ਸਾਡਾ ਤਾਂ ਐ ਲਾ ਲਓ ਜੀ ਸਾਡਾ ਤਾਂ ਜੱਗ ਸੁੰਨਾ ਹੋ ਗਿਆ ਸਾਡਾ ਜਵਾਬ ਬਰਾਬਰ ਦਾ ਜਵਾਬ ਸੀ ਆ ਸਾਡਾ ਸਾਰਾ ਹਜੂਮ ਆ ਉਹ ਬੱਚੇ ਕਰਕੇ ਹੀ ਖੜਾ ਹੈ ਔਰ ਇਹ ਬੱਚਾ ਬਹੁਤ ਲਾਇਕ ਸੀਗਾ ਪੜਿਆ ਲਿਖਿਆ ਬੱਚਾ ਸੀਗਾ ਅਸੀਂ ਕੋਈ ਤੁਹਾਡੇ ਤੁਹਾਡੇ ਮਾਧਿਅਮ ਨਾਲ ਕੋਈ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੰਮ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਮਾਹੌਲ ਸ਼ਾਂਤ ਬਣਿਆ ਰਹੇ ਵੀ ਮਾਹੌਲ ਸ਼ਾਂਤ ਦੇ ਨਾਲ ਅਸੀਂ ਉਸ ਬੱਚੇ ਨੂੰ ਮਤਲਬ ਅੰਤਿਮ ਵਿਦਾਈ ਦੇ ਸਕੀਏ